ਟਰੈਕਟਰ ਸਤਾਨਵੇਂ ਮਾਡਲ ਹੈ ਵੀਰੇ।
ਸਤਾਨਵੇਂ ਮਾਡਲ ਟਰੈਕਟਰ ਹੈ।
ਹਾਂਜੀ।
ਟਾਇਰ ਬਾਈ, ਬੈਕ ਟਾਇਰ ਕਿੰਨੇ ਪਰਸੈਂਟ ਨੇ ਇਹਦੇ, ਕਿੰਨੇ ਪੈਸੇ ਆ?
ਦੇਖ ਲੈ, ਤੇਰੇ ਸਾਹਮਣੇ ਹੀ ਨੇ ਬਈ, ਹੁਣ ਅੱਸੀ ਪਚਾਸੀ ਪੈਸੇ ਤਾਂ।
ਅੱਸੀ ਪਚਾਸੀ ਪੈਸੇ, ਤੇਰਾਂ ਦੇ ਟਾਇਰ ਹੈ ਨਾ ਬਾਈ?
ਹਾਂ, ਹਾਂਜੀ।
ਤੇ ਫਰੰਟ ਟਾਇਰ
ਅੰਟ ਤੇ ਅੱਧੇ ਕੁ ਤਾਂ ਹੈਗੇ ਨੇ, ਲਾ ਲੈ ਬਾਈ।
ਇਹਦੀ ਸ਼ੋਅ ਹੈਗੀ ਆ ਬਾਈ?
ਹੈਗਾ, ਸਾਰਾ ਕੁਝ ਹੈ ਬਾਈ।
ਤੇ ਇੰਜਨ ਗੇਅਰ ਦਾ ਕਿਵੇਂ ਆ ਟਰੈਕਟਰ?
ਬਿਲਕੁਲ ਹੈ ਵੀਰੇ, ਸਾਰਾ ਕੰਮ ਕਰਾ ਕੇ ਖੜਾਇਆ ਹੋਏਗਾ।
ਠੀਕ ਹੈ। ਕਿੰਨੇ ਦਾ ਦੇ ਦਾਂਗੇ ਬਾਈ ਇਹ ਆਪਾਂ?
ਇਹ ਟਰੈਕਟਰ ਵੀਰੇ ਤਕਰੀਬਨ ਦੋ ਲੱਖ ਰੁਪਏ ਦਾ ਦੇਵਾਂਗੇ।
ਦੋ ਲੱਖ ਦਾ।
ਹਾਂ,
ਪੰਜਾਬ ਨੰਬਰ ਆ ਗਿਆ ਬਾਈ ਇਹ?
ਹਰਿਆਣਾ ਨੰਬਰ ਹੈ ਜੀ।
ਹਰਿਆਣਾ ਨੰਬਰ ਆ, ਠੀਕ ਹੈ। ਸਤਾਨਵੇਂ ਮਾਡਲ ਹੈ, ਇੰਜਨ ਦਾ ਪੂਰਾ ਫੁੱਲ ਕੰਮ ਹੋਇਆ ਬਾਈ ਕਹਿੰਦਾ ਪੈਂਹਠ ਛਿਆਹਠ ਹਜ਼ਾਰ ਰੁਪਇਆ ਲਾਇਆ ਇੰਜਨ ਤੇ, ਸਾਰਾ ਕੰਮ ਹੋਇਆ ਬਾਈ ਇੰਜਨ ਪੰਪ
ਏ ਟੂ ਜ਼ੈਡ ਵੀਰੇ ਸਾਰਾ ਹੋਇਆ।
ਠੀਕ ਹੈ। ਬਾਈ ਕਹਿੰਦਾ A to Z ਕੰਮ ਹੋਇਆ, ਐ ਮੰਨ ਲਓ ਵੀ ਹਿੱਸੇ ਤੋਂ ਲੈ ਕੇ ਬੰਦਾ ਮਿਸਤਰੀ ਮਗਰ ਦੀ ਨਿਕਲ ਗਿਆ ਤੇ A to Z ਕੰਮ ਹੋਇਆ। ਦੋ ਲੱਖ ਦਾ ਦੇ ਦਾਂਗੇ ਬਾਈ ਆਪਾਂ, ਮਾਨਤਾਨ ਹੋ ਜਾਊਗਾ?
ਦੇ ਦਾਂਗੇ ਵੀਰੇ, ਪਰ ਹਾਂ ਨਾ, ਇਹ ਚੋਂ ਨਹੀਂ ਹੁੰਦਾ ਬਾਈ, ਇਹ ਤਾਂ ਪੱਕੇ ਹੈ ਨਾ, ਇਹ ਚੋਂ ਨਹੀਂ।
ਹੁੰਦਾ ਨੀ?
ਇਹਦੇ ਪੈਸੇ ਬਹੁਤ ਲਾਤੇ।
ਪੰਜ ਸੌ ਚਾਲੀ ਛੇਜਰੀ ਵਾਲਾ ਗੁੱਲਾ, ਠੀਕ ਹੈ।
ਹਾਂ।